ਪੀੜ੍ਹੀਆਂ ਦੇ ਬਦਲੇ ਲੈਣੇ ਇਨ੍ਹਾਂ ਤੋਂ, ਪੀੜ੍ਹੀਆਂ ਦੇ। ਵੀਰੋ, ਮੈਂ ਮਜੀਠੇ ਤੋਂ ਆਇਆ, ਉਦੋਂ ਪਹਿਲਾਂ ਅਜਨਾਲੇ ਸੀ, ਉਦੋਂ ਪਹਿਲਾਂ ਚੋਗਾਵਾਂ ਸੀ, ਦੋ ਪ੍ਰੋਗਰਾਮ ਹਜੇ ਹੋਰ ਨੇ। ਜਿੰਨਾ ਚਿਰ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੀ ਜੜ ਨਹੀਂ ਪੱਟਦਾ, ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ। ਪੀੜ੍ਹੀਆਂ ਦੇ ਬਦਲੇ ਲੈਣੇ ਇਨ੍ਹਾਂ ਤੋਂ, ਪੀੜ੍ਹੀਆਂ ਦੇ। ਹੁਣ ਆਇਆ ਊਠ ਪਹਾੜ ਕੇ ਨੀਚੇ। ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਠਿੰਡੇ, ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਹ। ਐਤਕੀ ਪਤਾ ਕੀ ਲਿਖਿਆ? ਤੁਹਾਡੀ ਨਿਮਾਣੀ ਸੇਵਾਦਾਰ। ਵਾਹ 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 ਜੀ। ਹੁਣ ਮੈਂ ਕੀ ਬੋਲਾਂ, ਤੁਸੀਂ ਇੰਨਾ ਬੋਲੀ ਜਾਂਦੇ ਹੋ। ਸੋ ਹੁਣ ਤਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਜਿਹੜਾ ਤੀਰ ਆ ਨਾ, ਉਹ ਨਿਸ਼ਾਨੇ ਤੇ ਲਾ ਦਿਓ। ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਬੀਰ ਦੀ, ਕੁਛ ਸਮਝ ਚ ਆਵੇ ਨਾ, ਵਿਰਸੇ ਨੂੰ ਵੋਟ ਕੋਈ ਥਿਆਵੇ ਨਾ। ਉੱਡੇ ਮੱਖੀ ਨਾ ਪਿੰਡੇ ਤੋਂ, ਲਸੌਂ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ। ਔਰ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ ਸੂਇਆਂ 'ਚ ਪਾਣੀ ਹੈ, ਔਰ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ।
ਮੇਰਾ ਸੁੱਕੀ ਜਾਵੇ ਖੂਨ ਵੇ, ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਛੁੱਟੀ ਐ। ਬੋਲੇ ਸੋ ਨਿਹਾਲ।